ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਲ ਸਪਲਾਈ ਸੈਨੀਟੇਸ਼ਨ ਮਾਸਟਰੋਲ ਇੰਪਲਾਈਜ ਯੂਨੀਅਨ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਕੀਤੀ ਗਈ। ਮੈਂ ਸੰਜੀਵ ਕੌਂਡਲ, ਜ਼ਿਲ੍ਹਾ ਜਲੰਧਰ ਪ੍ਰਧਾਨ ਹਾਂ। ਅਸੀਂ ਅੱਜ ਜਥੇਬੰਦੀ ਦਾ ਕੈਲੰਡਰ ਵੀ ਰਿਲੀਜ਼ ਕੀਤਾ ਗਿਆ ਅਤੇ ਅ, ਆਪਣੇ ਸਾਰੇ ਜਿਹੜੇ ਜਥੇਬੰਦੀ ਦੇ ਮੈਂਬਰ ਆ, ਇਹਨਾਂ ਨੂੰ ਮੈਂ ਜੋ ਸਾਡੀ ਪਿਛਲੇ ਦਿਨੀ ਅ, ਸਾਡੇ ਮਹਿਕਮੇ ਦੇ ਮੰਤਰੀ ਸ਼੍ਰੀ ਪੰਡਤ ਬ੍ਰਹਮ ਸ਼ੰਕਰ ਜੰਪਾ ਜੀ ਨਾਲ ਸਾਡੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਆਪਣੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਮੰਗ ਪੱਤਰ ਅਸੀਂ ਦਿੱਤਾ ਸੀ ਮੰਤਰੀ ਜੀ ਨੂੰ। ਉਹਦੇ ਬਾਰੇ ਮੈਂ ਸਾਰੇ ਸਾਥੀਆਂ ਨੂੰ ਜਾਣਕਾਰੀ ਦਿੱਤੀ ਆ, ਕਿਉਂਕਿ ਸਾਡਾ ਜਿਹੜਾ ਪਿਛਲਾ ਐਜੀ ਐਜੀਟੇਸ਼ਨ ਸੀਗਾ, ਉਹ ਦਸ ਫਰਵਰੀ ਨੂੰ ਅਸੀਂ ਧਰਨਾ ਰੱਖਿਆ ਸੀ ਜਥੇਬੰਦੀ ਵੱਲੋਂ, ਪੰਡਤ ਬ੍ਰਹਮ ਸ਼ੰਕਰ ਜੰਪਾ ਜੀ ਦੇ ਘਰ ਦਾ ਘਿਰਾਓ ਰੱਖਿਆ ਸੀ। ਤੇ ਅਸੀਂ ਜਦੋਂ ਉਹ ਤੋਂ ਪਹਿਲਾਂ ਉਹਨਾਂ ਨੂੰ ਮਿਲਣ ਗਏ ਆ, ਉਹਨਾਂ ਨੂੰ ਮੰਗ ਪੱਤਰ ਦਿੱਤਾ, ਤਾਂ ਉਹਨਾਂ ਨੇ ਸਾਨੂੰ ਮੀਡੀਆ ਦੇ ਵਿੱਚ ਆ ਕੇ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਹਾਨੂੰ ਸੋਲਾਂ ਪ- ਫਰਵਰੀ ਤੋਂ ਬਾਅਦ 'ਚ ਤੁਹਾਨੂੰ ਮੀਟਿੰਗ ਦਾ ਲਿਖਤੀ ਸਮਾਂ ਦੇ ਦਿੱਤਾ ਜਾਊਗਾ, ਕਿਉਂਕਿ ਸਾਡੇ ਮਹਿਕਮੇ ਦੇ ਜਿਹੜੇ ਐਚਓਡੀ ਸਾਹਿਬ ਆ, ਉਹ ਕਿਸੇ ਕਾ ਟ੍ਰੇਨਿੰਗ ਦੇ ਕਾਰਨ ਦਿੱਲੀ ਗਏ ਹੋਏ ਆ, ਛੁੱਟੀ ਤੇ ਆ ਉਹ ਸੋਲਾਂ ਫਰਵਰੀ ਤੱਕ। ਤਾਂ ਉਹ ਕਹਿੰਦੇ ਸੀ ਜਦੋਂ ਉਹ ਐਚਓਡੀ ਸਾਹਿਬ ਮ- ਮੀਟਿੰਗ ਤੋਂ ਵਾਪਸ ਆ, ਉੱਥੋਂ ਟ੍ਰੇਨਿੰਗ ਤੋਂ ਵਾਪਸ ਆ ਜਾਣਗੇ, ਤਾਂ ਤੁਹਾਨੂੰ ਅਸੀਂ ਲਿਖਤੀ ਮੀਟਿੰਗ ਦਾ ਸਮਾਂ ਦੇ ਦਿੱਤਾ ਜਾਊਗਾ। ਜਿਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਇਹ ਸੀਗੀਆਂ ਕਿ ਸਾਡੇ ਜਿਹੜੇ ਅ, ਸਾਡੇ ਜਿਹੜੇ ਫੀਲਡ ਕਰਮਚਾਰੀ ਆ, ਇਹਨਾਂ ਨੂੰ ਦੋ ਹਜ਼ਾਰ ਗਿਆਰਾਂ ਦੀ ਅਨਾਮਲੀ ਕਮੇਟੀ ਦੇ ਵਿੱਚ ਬਹੁਤ ਜ਼ਿਆਦਾ ਲਾਸਸ ਹੋਇਆ ਸੀਗਾ, ਕਿਉਂਕਿ ਸਾਡੇ ਜਿਹੜੇ ਵਾਟਰ ਸਪਲਾਈ ਦੇ ਫੀਲਡ ਕਰਮਚਾਰੀ ਆ, ਇਹਨਾਂ ਨੂੰ ਸਿਰਫ ਦਸ ਤੋਂ ਬਾਰਾਂ ਪਰਸੈਂਟ ਦਾ ਵਾਧਾ ਕੀਤਾ ਗਿਆ ਸੀ ਦੋ ਹਜ਼ਾਰ ਗਿਆਰਾਂ ਦੀ ਅਨਾਮਲੀ ਕਮੇਟੀ 'ਚ, ਜਦ ਕਿ ਬਾਕੀ ਬਰਾਬਰ ਦੇ ਕੈਡਰ ਸੀ, ਉਹਨਾਂ ਨੂੰ ਸੱਠ ਤੋਂ ਸੱਤਰ ਪਰਸੈਂਟ ਦਾ ਵਾਧਾ ਸੀ। ਉਹ ਜਿਹੜਾ ਲਾਸ ਆ ਸਾਡਾ ਹਜੇ ਤੱਕ ਚੱਲਦਾ ਆ ਰਿਹਾ ਪਿਛਲੇ ਤੇਰਾਂ ਸਾਲ ਤੋਂ। ਦੂਸਰੀ ਸਾਡੀ ਸਭ ਤੋਂ ਵੱਡੀ ਮੰਗ, ਮਹਿਕਮੇ 'ਚ ਕੰਮ ਕਰਦੇ ਇਨਲਿਸਟਮੈਂਟ ਕਰਮਚਾਰੀ, ਜਿਹੜੇ ਕਿ ਪਿਛਲੇ ਪੰਦਰਾਂ ਵੀਹ ਸਾਲ ਤੋਂ, ਪੱਚੀ ਸਾਲ ਤੋਂ ਵੀ ਕੰਮ ਕਰ ਰਹੇ ਆ, ਉਹ ਵਿਚਾਰੇ ਉਸ ਤਰ੍ਹਾਂ ਹੀ ਕੰਮ ਕਰ ਰਹੇ, ਉਹਨਾਂ ਨੂੰ ਨਾ ਤਾਂ ਮਹਿਕਮੇ 'ਚ ਲਿਆ ਜਾ ਰਿਹਾ, ਨਾ ਹੀ ਉਹਨਾਂ ਨੂੰ ਰੈਗੂਲਰ ਕੀਤਾ ਜਾ ਰਿਹਾ। ਅਸੀਂ ਇਹੀ ਮੰਗ ਕੀਤੀ ਆ ਕਿ ਜਿਹੜੇ ਸਾਡੀਆਂ ਇਹ ਮੇਨ ਮੁੱਖ ਮੰਗਾਂ ਹੈਗੀਆਂ ਆ, ਇਹ ਦੋਨੇ ਹੀ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਸੀਂ ਸਰਕਾਰ ਜੇ ਬਣਾਈ ਵੀ ਅਸੀਂ ਆ, ਤੇ ਸਾਡੇ ਲਈ ਫਿਰ ਅਸੀਂ ਸਰਕਾਰ ਦੇ ਖਿਲਾਫ ਸੰਘਰਸ਼ ਵੀ ਅਸੀਂ ਤੁਹਾਡੇ ਅਸੀਂ ਕਰਾਂਗੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਜੋ ਵੀ ਹੋਊਗਾ, ਅਸੀਂ ਮੀਟਿੰਗ ਦੇ ਵਿੱਚ ਮੈਂ ਪੈਨਲ ਮੀਟਿੰਗ ਦਵਾਂਗੇ, ਉਹਦੇ 'ਚ ਜੋ ਵੀ ਹੋਣਗੀਆਂ ਤੁਹਾਡੀਆਂ ਮੰਗਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹ ਮੰਗਾਂ ਨੂੰ ਕੋਈ ਨਾ ਕੋਈ ਪੂਰਾ ਕਰੀਏ, ਕਿਉਂਕਿ ਸਾਡੀਆਂ ਮੰਗਾਂ ਤਾਂ ਹੈਗੀਆਂ, ਬਹੁਤ ਹੈਗੀਆਂ ਮੰਗਾਂ, ਪਰ ਸਾਡੀਆਂ ਮੇਨ ਇਹ ਮੁੱਖ ਦੋ ਮੰਗਾਂ ਹੈਗੀਆਂ ਆ। ਤੇ ਇਹ ਅਸੀਂ ਸੋਲਾਂ ਤਰੀਕ ਤੋਂ ਬਾਅਦ 'ਚ ਜੇ ਸਾਨੂੰ ਲਿਖਤੀ ਮੀਟਿੰਗ ਦਾ ਸਮਾਂ ਦਿੰਦੇ ਆ, ਠੀਕ ਆ, ਨਹੀਂ ਤਾਂ ਉਸ ਤੋਂ ਬਾਅਦ 'ਚ ਜੋ ਵੀ ਸਾਡਾ ਜਥੇਬੰਦੀ ਦਾ ਅਗਲਾ ਐਕਸ਼ਨ ਹੋਊਗਾ, ਉਹ ਅਸੀਂ ਅ, ਪ- ਮੀਡੀਆ ਰਾਹੀਂ ਅਸੀਂ ਦੱਸਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।